live ਦਿਖਾਈ ਤੁਹਾਨੂੰ ਫੇਰ ਅਖ਼ਤਰ ਉਸਤਾਦ ਜੀ ਦੇ ਕੋਠੇ ਤੇ।
ਥੱਲੇ ਕੋਈ ਚੂਹਾ ਚਾਹ ਮਰਿਆ ਉਸਤਾਦ, ਚੂਹਾ ਚਾਹ ਮਰਿਆ ਵਾ ਥੱਲੇ, ਸਮੈਲ ਆ ਰਹੀ,
ਉਸਤਾਦ ਲਿਆਕਤ ਅਲੀ ਦੇ ਸ਼ਾਗਿਰਦ।
ਬਚਾ ਬਚਾ ਮਰਿਆ ਹੋਊਗਾ।
ਸਮੈਲ ਆ ਰਹੀ ਹੈ ਨਾ।
ਓਏ ਹੋਏ, ਖੋਲ ਤੇ ਕਬੂਤਰ ਦਾਤਾ ਯਾਰ, ਮੈਂ ਤਾਂ ਅੰਦਰ ਬਣਾਉਣੀ ਦੀ ਵੀਡੀਓ। ਰਾਜ ਨੇ ਬਹੁਤ ਭਰਿਆ ਉਹ। ਇੱਧਰ ਹੀ ਆ ਜਾ ਜੇ ਹੈ ਨਹੀਂ ਤਾਂ ਹਿਸਾਬ ਤਾਂ ਤਾਂ ਗਿਰਨ ਵਾਲੇ ਹਿਸਾਬ ਹੈ ਨਾ ਦਾ। ਭਾਰੀ ਬਹੁਤ ਹੋਏ ਪਏ ਨੇ
ਚਾਰ ਦਿਨ ਬਾਅਦ ਹੁਣ ਕਿਤੇ ਨਹੀਂ ਜਾਂਦੇ।
ਹੈਂ। ਲਓ ਜੀ, ਬੋਲਦੀ ਆ। ਆ ਜਾਓ, ਆ ਜਾ ਬਾਬਰੇ ਜਿਹਾ।
ਮੈਨੂੰ ਸਾਹ ਦੀ ਦਿੱਕਤ ਆਉਂਦੀ, ਨਹੀਂ ਤਾਂ ਇਹ ਔਖਾ ਬਹੁਤ।
ਮੈਨੂੰ ਤਾਂ
ਆਈ ਸੀਗੀ, ਹੋਰ ਕਿਹਨੇ ਫੜਦੇ ਆ ਕੋਈ?
ਕਿਹੜੇ ਜੀ ਫੜੀਏ ਉਸਤਾਦ ਜੀ ਨੇ। ਹਾਂ,
ਮੁੰਨਿਆਂ ਵਾਲੇ ਆ ਯਾਰ ਕਬੂਤਰ ਇਹ। ਮੈਂ ਨਹੀਂ ਕਰਾਇਆ।
ਕਰੋ ਕਰੋ ਪੈ ਕੇ ਸਾਰੇ ਚੜਾਉਣੇ ਉੱਧਰ ਉੱਪਰ।
ਇਹ ਨਾਰਾ ਮਦੀਨ ਹੈ।
ਨਹੀਂ
ਮਰੀਰ ਨਰ ਤੋਂ ਉੱਤਰ ਆਇਆ।
ਇਹ ਭਾਈ ਨਰਾ ਮਰ ਗਿਆ ਤਾਂ ਇਹਦਾ ਮੈਂ ਬੋਲਦਾ ਮਗਰ ਨੂੰ ਨਰ ਤਾਂ ਨਹੀਂ ਫੜਦਾ ਹੁੰਦਾ। ਇਹਦੀ ਇੱਕ ਗੁੱਡੀ ਲਾਈ ਸੀਗੀ।
ਓਏ ਰੱਬ ਜੀ, ਇਹ ਅਖਤਰ ਜੀ ਨੇ ਕੈਮਰਾ ਲਾਇਆ ਪਏ ਨੇ ਇੱਧਰ। ਸਾਡੀ ਫਿਲਮ ਬਣ ਰਹੀ ਹੈ ਲਗਾਤਾਰ, ਅਸੀਂ ਅਖਤਰ ਜੀ ਦੀ ਫਿਲਮ ਬਣਾ ਰਹੇ ਹਾਂ।
ਇਹ ਪਰੋਂ ਸਾਫ ਹੋਈ ਫਿਰਦੀ ਹੈ।
ਰਿੱਕੀ ਪਤਾ ਨਹੀਂ ਕਿਉਂ ਡਾਕੂ ਬਣੀ ਖੜਾ।
ਇਹ ਜੀ ਨੇ ਚੋਰੀ ਕਰਨੀ ਹੈ ਰਾਤ ਨੂੰ ਮੂੰਹ ਲੁਕੋਣਾ।
ਇਹ ਮੂੰਹ ਲੁਕੋ ਕੇ ਆਇਆ ਵੀ ਕੈਮਰਾ 'ਚ ਮੇਰੀ ਫੋਟੋ ਨਾ ਆ ਜਾਏ, ਰਾਤ ਨੂੰ ਫੇਰ ਆਣਾ। ਪਛਾਣ ਚ ਨਾ ਆਵੇ।
ਆ ਫਿਰ ਪਹਿਚਾਨ ਕਰ ਲਓ ਇਹਦੀ।
ਇਹ ਫਰ ਨਹੀਂ ਖਰਾਬ ਹੋ ਜਾਂਦੇ ਨਾ।
ਨਾ ਨਾ, ਪਹਿਲੀ ਮੂੰਹ ਲੁਕੋ ਲਿਆ ਉਹਨੇ।
ਹੈ।
ਉਹ ਵਧੀਆ ਰਹਿੰਦੀ ਹੈ ਸੂਏ ਨਾਲ ਵਧੀਆ।
ਇਹ ਚੰਗਾ ਕੰਮ ਫੜਿਆ ਯਾਰ ਤੁਸੀਂ, ਹਨਾ? ਅਸੀਂ ਬਸਕੂਏ ਜੇ ਲਾ।
ਬਸ ਦੋ ਹੀ ਪਾਸੇ ਵੜਦੇ ਕੱਢ ਕੇ।
ਨਾ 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 ਭਾਈ, ਦੇਖ ਇੱਧਰ ਰਵੀ ਖੜਾ। ਗੁੱਡੂ ਚਾਚੇ ਨੇ ਸਿਖਾਈ ਦੀ ਸਾਨੂੰ ਗੁੱਡੀ ਦਾ। ਉਹ ਐ ਲਾਣੀ ਵਿੱਚ ਧਾਗਾ ਪਰੋ ਕੇ ਡਬਲ ਕਰਕੇ।
ਇਹ ਮੰਨ ਲਾ ਅੱਜ ਗੁੱਡੀ ਖੋਲ, ਮਾੜੇ ਪਰ ਗਿੱਲੇ ਕਰਕੇ ਛੱਡ ਦੇ, ਤੇਰਾ ਕਬੂਤਰ ਤੇਰੇ ਦੁਸ਼ਮਣ ਦੇ ਉਤਰੇ ਛੱਡੂਗਾ ਨਹੀਂ। ਉਹ ਆ ਗੁੱਡੀਆਂ ਨੂੰ ਖਾਣੇ ਨੇ ਛੱਡਦੇ ਨਹੀਂ ਉਹ ਅੱਜ
ਹਾਂ ਹਾਂ
ਉਹ ਮੈਂ
ਪ੍ਰਕਾਰ।
ਹਾਂ, ਅੱਜ ਕੱਲ੍ਹ ਆਈਆਂ ਸੀਨ।
ਸਮਝੇ, ਮੈਂ ਸਮਝ ਲਓ ਸਵੇਰੇ ਉਹਦੀ ਗੁੱਡੀ ਖੋਲੀ ਸੀਗੀ, ਉਹਦੀ ਪਤਾ ਲੱਗਦਾ ਵਧੀਆ ਉੱਡਦੀ ਹੈ। ਇਹਨਾਂ ਆਲੇ ਦੁਆਲੇ ਦੋਵੇਂ ਪਾਸੇ ਵੜ।
ਅਸੀਂ ਤਾਂ ਧਾਗ ਸੂਈ ਧਾਗੇ ਵਾਲੀ ਗੁੱਡੀ ਲਾਉਂਦੇ ਹੁੰਦੇ ਸੀ ਪਹਿਲਾਂ।
ਉਹ ਤਾਂ ਬਕਸੂਏ ਵਾਲਾ ਵੀ ਭੈਣ ਚੋਂ ਪਰ ਦੇਖ ਕੇ ਚੈੱਕ ਕਰਕੇ ਫਿਰ ਦੇਖ ਕੇ ਕਿ ਹਾਂ ਬਕਸੂਆ ਲੱਗਿਆ ਹੋਇਆ।
ਹੁਣ ਬਸਕੂਏ ਵਾਲਾ, ਹਾਂ,
ਸੂਏ ਦਾ ਨਿਸ਼ਾਨ ਲੱਗ- ਲੱਗਿਆ ਹੀ ਰਹਿੰਦਾ।
ਉਹ ਤਾਂ ਪਰ ਝਾੜੇਗਾ ਸੀਜ਼ਨ ਚ ਤਾਂ ਕਿਤੇ ਜਾ ਕੇ ਕਲੀਅਰ ਹੁੰਦਾ।
ਬਸਕੂਏ ਦਾ ਪਤਾ ਹੀ ਰਹਿੰਦਾ ਫਿਰ। ਚਲੋ ਜੀ, ਅਖਤਰ ਦੀ ਟੁਕੜੀ ਆ, ਬਹੁਤ ਹੀ ਖੂਬਸੂਰਤ ਕਬੂਤਰ ਮਾਸ਼ਾਅੱਲਾ, ਦੇਖਣ ਵਾਲੀ ਆਈਟਮਾਂ ਨੇ। ਵਾਹ, ਕਿਆ ਬਾਤ ਆ ਅਖਤਰ ਭਰਾ, ਬਹੁਤ ਹੀ ਸੋਹਣੇ ਕਬੂਤਰ ਨੇ,
ਆ ਕਿਹੜਾ ਇਹਦਾ ਪੁਰਾਣਾ ਰਸਤਾ ਹੈ ਕਿ ਹੋਰ ਛੱਡਤਾ ਹੈ?
ਨਾ ਪੁਰਾਣੀ ਆ ਗਏ
ਕਈ ਤਾਂ ਪੁਰਾਣੇ ਹੋ ਗਏ ਖੜਦੇ ਹਨਾ ਕਬੂਤਰ, ਕਈ ਤਾਂ ਪੁਰਾਣੇ ਹੋ ਗਏ।
ਬਾਹਲੇ ਹੀ ਸੋਹਣੇ ਨੇ। ਕਰੋ ਸ਼ੌਂਕ ਦੇਖੋ, ਬਹੁਤ ਹੀ ਸੋਹਣੇ ਕਬੂਤਰ ਨੇ।
ਕਿਹੜਾ ਇਹ ਪੁਰਾਣੇ ਤੋਂ ਬੱਚਿਆਂ ਵਾਸਤੇ ਨਾ ਫਿਰ ਆਪਣੇ
ਯਾਰ।
ਜਿੱਦਾਂ ਤੇਰਾ ਘਰ ਲੰਘੇ।
ਹਾਂ, ਉਹ ਘਾਘਰਾ ਵਾਲਾ ਸੀ।
ਇਹ ਬਹੁਤ ਔਖੀ ਹੈ ਜੀ।
ਡਰਦੇ ਨੇ, ਉੱਪਰਾ ਕਰਦੇ ਨੇ, ਕੋਈ ਆਉਂਦਾ ਨਹੀਂ ਉੱਪਰ। ਆਹ ਤੂੰ ਕੀ ਹੋ ਗਿਆ? ਬਾਹਲੀ ਥਾਂ ਅੱਗੇ ਵਿਚਾਰੇ। ਇਹ ਤਾਂ ਉਡਾਉਂਦੇ ਨਹੀਂ ਹੁੰਦੇ ਅਖਤਰ ਜੀ।
ਚਾਹੇ ਹੁਣ ਤਾਂ ਚਲੀਆਂ ਆਈਆਂ ਪਈਆਂ।
ਅੱਜ ਉੱਡ ਲਏ ਕਾਫੀ ਇਹ। ਜੋਗਿੰਦਰ ਪਾਰਟੀ ਚੱਕੀ ਦਾ ਸ਼ੌਕ ਕਰ ਦਿਨ ਥੋੜਾ ਜਿਹਾ।
ਅੱਠ ਚ
ਕਬੂਤਰ ਨੂੰ ਡਰ ਜਾਣ ਵਾ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਕਬੂਤਰ ਨਾ ਡਰਨ। ਇੱਧਰ ਆ। ਜੋਗਿੰਦਰ ਪਾਰਟੀ ਮਲੇਰਕੋਟਲਾ, ਅਖਤਰ ਉਸਤਾਦ ਜੀ। ਖਾਸੇ ਭਰਾ ਹੋ ਗਏ ਲਾਈਵ, ਸੱਤਰ ਜਣੇ ਹੋ ਗਏ ਲਾਈਵ। ਲਾਈਵ ਕਾਫੀ ਹੋ ਗਏ। ਅਖਤਰ ਜੀ ਦੇ ਲਾਈਵ ਤੇ ਕਿੰਨੇ ਲਾਈਵ ਹੋ ਗਏ। ਵਾਹ ਜੀ ਵਾਹ, ਧੰਨਵਾਦ ਸਾਰਿਆਂ ਦਾ ਜਿਹੜੇ ਭਰਾ ਲਾਈਵ ਦੇਖ ਰਹੇ ਹੋ। ਸ਼ੌਂਕ ਕਰੋ ਕਬੂਤਰਾਂ ਦਾ, ਇੱਕ ਤੋਂ ਇੱਕ ਕਬੂਤਰ ਨੇ ਜੀ। ਜਿਹੜਾ ਬਾਵਰਾ ਬਾਵਰਾ, ਤੀਤਰਾ ਤੀਤਰਾ ਹੀ ਆ। ਉਹ ਦੇਖੋ ਪੁੱਤ ਯਾਰ, ਬਹੁਤ ਸੋਹਣੇ ਬਾਵਰਾ ਕੁਲੀ ਤਾਂਬੜਾ।
ਸਾਈ ਰੰਗ ਵਾਲੀ ਨਹੀਂ ਹੁੰਦੀ। ਲੰਬੀ ਰੰਗ ਵਾਲੀ ਆਣਾ ਕਹਿੰਦਾ।
ਆਹ ਦੇਖੋ ਭਰਾ,
ਇਹ ਪਹਿਲਾਂ ਵੀ ਇੰਨੇ ਰੰਗ
ਵਿੱਚ ਪੱਠੇ ਵੀ ਨੇ, ਬੜੇ ਵੀ ਨੇ।
ਪਹਿਲਾਂ ਕਰ
ਬਹੁਤ ਹੀ ਸੋਹਣੇ ਕਬੂਤਰ ਨੇ।
ਪਹਿਲਾਂ ਤੁਸੀਂ ਲਾਇਆ ਸੀ। ਹਾਂ।
ਆਗਲੇ ਲਾ ਕੇ ਹੱਡੀ,
ਅਸ਼ੋਕ ਵਿੱਕੀ ਜੀ, thank you.
ਆਗਲੇ ਲਾ ਕੇ ਹੱਡੀ।
ਇੱਕ ਲਿਖਿਆ ਪਿਆ ਡੌਗ ਜੋਵਰ,
ਹੈਲੋ। ਹਾਂ।
Thank you ਭਰਾ। ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਲਾਈਵ ਦੇਖ ਰਹੇ ਹੋ। ਤੇ ਆਪਾਂ ਪਹੁੰਚੇ ਹਾਂ ਮਲੇਰਕੋਟਲਾ ਜੋਗਿੰਦਰ
ਦਾਣਾ ਹੋ ਰਿਹਾ
ਆਪ ਹੀ
ਪਾਰਟੀ ਤੋਂ,
ਬਾਬਰਾ।
ਲਾ ਆਪ ਹੀ ਲਾ ਕੇ ਦਿੱਤਾ ਸੀ ਉਹਨੇ।
ਅਖਤਰ ਉਸਤਾਦ ਜੀ ਦੇ ਕੋਠੇ ਤੇ। ਸ਼ਾਗਿਰਦ ਨੇ ਇਹ ਸਵਰਗਵਾਸੀ ਲਿਆਕਤ ਜਿੰਨੀ ਦੇ, ਜਿਹੜੇ ਲੱਗੇ
ਹਾਂ, ਕੀ ਹੋ ਗਿਆ?
ਉਸਤਾਦ ਜੀ ਜਿਹੜੇ ਰਹੇ ਨਹੀਂ ਹੁਣ ਆਪਣੇ 'ਚ, ਲਿਆਕਤ ਅਲੀ ਜੀ।
ਇੱਕ ਦੋ ਨੰਬਰ ਲਾ ਕੇ ਦੇਖ ਲਾ, ਮਤਲਬ ਬਾਹਰ ਸੀ ਆਪਣਾ।
ਬਹੁਤ ਹੀ ਵਧੀਆ ਇਨਸਾਨ ਸੀ ਉਹ ਵੀ। ਉਹ ਦੇਖੋ ਜੀ ਬਾਬਰਾ, ਜਾਲ ਲੱਗਦਾ ਪਰ ਚੱਲ ਬਾਬਰਾ ਨੂੰ।
ਉਹਦੀ ਨਾ ਕੀ ਮਾਰੇ ਨੰਬਰ।
ਸਾਡੇ ਜਗਤਾਰ ਜੀ ਦਾ। ਹਾਂ,
ਜਗਤਾਰ ਜੀ, ਪਹਿਲਾਂ ਜਗਤਾਰ ਜੀ ਦੇ ਕੋਠੇ ਤੇ, ਅੱਜ ਹੁਣ ਮਲੇਰਕੋਟਲੇ ਦੇ ਖਾਸੇ ਕੋਠੇ ਜਾਏ।
ਇਸ ਵਾਰ ਵੀ ਚੁਗਣੀ ਇਹਨਾਂ ਨੇ ਪੂਰੀ ਛੱਡਣੀ ਆ।
ਫਰੂਕੀ, ਬਹੁਤ ਸੋਹਣੇ ਕਬੂਤਰ ਨੇ, ਜਿਹੜਾ ਵੀ ਦੇਖ ਲਓ। ਆਹ ਦੇਖੋ ਬਾਬਰਾ, ਬਹੁਤ ਹੀ ਪਿਆਰਾ ਕਬੂਤਰ। ਅੱਖ ਨੋਕ ਦੇਖੋ ਕਬੂਤਰ ਦੀ।
ਨਹੀਂ।
ਖਸ ਗਈ।
ਨੀਲਾ ਗੁਲੀ ਦੇਖੋ ਪਾਨਾ ਵਾਲਾ। ਪਿੱਛੇ ਮੇਰੇ ਪੈਂਟ ਚੈੱਕ ਕਰੀ ਜਾਂਦੇ ਨੇ, ਮਾਸ ਨਹੀਂ ਹੈ ਪਹਿਲਾਂ ਹੀ। ਇਹ ਰਾਜਵੀਰ ਜੀ, ਉਸਤਾਦ ਜੀ ਲਿਖਿਆ, thank you. ਕੈਸੇ ਹੋ? ਫਾਈਨ ਅਮਰੀਕ ਜੀ।
ਜਗਤਾਰ ਆਪਣੀ ਫੋਟੋ ਵੇਖ।
ਲਵ you ਕਬੂਤਰ, thank you, please support.
ਆਹ ਬਾਵਰਾ ਕਿੰਨਾ ਬੁੜਾ ਹੋਇਆ
ਹਾਂ, ਇਹ ਪੁਰਾਣਾ ਕਬੂਤਰ ਹੈ ਇਹਦਾ
ਹਨਾ, ਅੱਖਾਂ ਵੀ ਦਿਖ ਨਹੀਂ ਰਿਹਾ, ਫਲਕਾਂ ਵੀ ਦੇਖ ਲੈ।
ਬਾਬਰਾ ਬਾਹਲੀ। ਹਾਂ ਹੂੰ ਹਾਂ ਆਹ ਹੋਣਾ ਘੱਟੋ ਘੱਟ ਅੱਠ ਨੌ ਸਾਲ ਪੁਰਾਣਾ, ਜ਼ਿਆਦਾ ਹੀ ਹੋਣਾ ਹੈ।
ਜ਼ਿਆਦਾ।
ਹਾਂ ਬਾਬਰਾ, ਹਾਂ, ਵਾਹ ਕਿਆ ਬਾਤ।
ਦੋਨੋਂ ਹੀ ਪੁਰਾਣੇ।
ਸ਼ੌਂਕ ਦੇਖੋ ਜੀ ਬਾਬਰਿਆਂ ਵਾਲੇ ਜਿਹੜੇ।
ਉਹ ਤਿੰਨੋਂ ਹੀ ਚਾਹੇ ਤਿੰਨੋਂ ਹੀ ਆ ਗਏ ਇਕੱਠੇ।
ਹਾਂ ਕਿੰਨਾ, ਹਾਂ, ਰੁਕੋ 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 ਰੁਕੋ,
ਇੱਕ ਆ ਚੌਥਾ ਬੈਠਾ ਦਵਾ
ਇੱਕ ਆ ਚੌਥਾ ਆ ਬੈਠਾ, ਆ ਪੰਜਵਾਂ ਆ ਬੈਠਾ।
ਚੌਥਾ ਬੈਠਾ। ਹਾਂ,
ਆ ਬਾਬਰੇ ਤਾਂ ਸਾਰੇ ਬਹੁਤ ਪੁਰਾਣੇ ਲੱਗ ਰਹੇ ਆ।
ਬਾਲੇ ਵਧੀਆ ਕਬੂਤਰ ਨੇ।
ਆ ਆ ਗਿਆ ਬਾਬਰਾ ਜੀ ਇੱਕ, ਆ ਬੈਠੇ ਦੋ।
ਪਿੱਠੇ ਦੇਖ ਇਹਨਾਂ ਦੇ,
ਹੁਣ ਤਾਂ ਇਹਨਾਂ ਨੇ ਕੁਛ ਨਾ ਕਰੇ ਵੀਰੇ, ਅੰਡੇ ਲੈ ਲੈ ਕੇ ਜਾਈਏ ਬਸ ਅੱਗੇ।
ਪਿੱਠੇ ਦੇਖ ਇਹਨਾਂ ਦੇ ਚੌੜੇ।
ਪੰਦਰਾਂ ਬਾਵਰਾ ਹੋਣੇ ਪੁਰਾਣੇ
ਹੂੰ
ਹੂੰ ਪੂਮਾ ਟਾਈਪ ਨੇ।
ਤੇ ਦੌੜਦੇ ਫਿਰਦੇ ਆ ਸਾਰੇ,
ਜਿਮ
ਆਹ ਦੇਖੋ ਜੀ, ਤੁਹਾਨੂੰ ਉੱਪਰੋਂ ਦਿਖਾ ਰਿਹਾ ਇਹ ਬਾਬਰੇ, ਬਹੁਤ ਹੀ ਖੂਬਸੂਰਤ,
ਦੌੜਦੇ ਫਿਰਦੇ ਆ ਸਾਰੇ। ਹਾਂ, ਸੱਬੀ ਪੱਚੀ
ਹਾਂਜੀ, ਬੈਕ ਚ
ਬਹੁਤ ਹੀ ਸੋਹਣੇ ਬਾਬਰ, ਦੇਖੋ ਕਿੰਨੇ ਪਿਆਰੀ ਹੈ।
ਪਰ ਮੈਂ ਉਹਨੂੰ ਬਾਬੇ ਹੱਥ ਵਾਹਨ ਵਧੀਆ ਪਿਆ ਖੜੇ।
ਤੇ ਭੈਣ ਦੇ ਯਾਰ ਤੇ ਗੰਦੇ ਕਹਿ ਰਹੇ
ਮਲੇਰਕੋਟਲਾ ਤੋਂ ਅਖਤਰ ਜੀ ਦਾ ਕੋਠਾ ਇਹ। ਬਹੁਤ ਹੀ ਵਧੀਆ ਕਬੂਤਰ ਰੱਖੇ ਨੇ, ਵਧੀਆ ਸ਼ੌਂਕ ਆ ਭਰਾ ਦਾ।
ਆਈ ਬੂ ਕਰ ਕਾਲੇ ਬਾਬੇ। ਇਹ ਚੀਜ਼ ਬਹੁਤ ਅਲੋਪ ਹੋ ਗਈ ਹੈ।
ਪਤਾ ਕੀ ਚੱਕਰ ਹੈ, ਮੈਂ ਇੱਕ ਗੱਲ ਹੋਰ ਦੇਖੀ ਆ, ਇਹ ਛਕਣਾ ਹੈ ਜਾਣਾ
ਉਹ ਹਾਕ ਮਾਰ ਦਿੰਦੇ।
ਮੈਂ ਮੈਂ ਮਤਾਬ ਨਹੀਂ ਬੜੇ ਚਿਰ ਮੇਰੇ ਕੋਲ ਦੇਖੋ।
ਦੇ ਦਿੰਦੇ
ਓਏ ਹੋਏ, ਤੁਸੀਂ ਲੈ ਜਾਂਦੇ ਯਾਰ ਨਾਲ ਕਿਸੇ ਨੂੰ।
ਮੇਰਾ ਇਹ ਤਿੰਨ ਤੇ ਤਿੰਨ ਕੁ ਸਾਲਾਂ ਹੋ ਜੇ ਮੋਬਾਈਲ ਲਾ ਲਾਉਣਾ, ਬੁੜਾ ਹੋ ਗਿਆ ਇਹਨੂੰ ਦੇਖ ਕੇ।
ਹਾਂ।
ਉੱਪਰ ਰੱਖ ਦੇ
ਜਿਹੜੇ ਖਾਸੇ
ਉਹ ਪਟਾਣ ਕੰਡੇਦਾਰ ਦੇਖੋ, ਲੰਗੋਟ,
ਚਾਹੀਦਾ ਕੋਈ ਦੇ ਪੁਰਾਣੇ ਨੂੰ ਤੇ ਨਵਾਂ ਨਵਾਂ ਹੀ ਜੁਗਾੜ ਬਦਲਦਾ
ਬਹੁਤ ਹੀ ਖੂਬਸੂਰਤ ਕਬੂਤਰ, ਵਾਹ।
ਇਹ ਮਿੱਟੀ ਬਣ ਗਈ।
ਚੱਲ ਮੜਾ ਥੱਕ ਗਿਆ, ਚੱਲ
ਮੈਂ ਹਰੇਕ ਗਾੜੀ ਨਵੀਂ ਕਰ ਦਿੰਦਾ।
ਕੀ ਬਣਾਉਣੀ ਸੀ?
ਚੱਲ ਕੋਈ ਨੀ।
ਲੋ ਜੀ ਵੀਰੇ, ਚਾਹ ਪੀਓ,
ਕੋਈ ਗੱਲ
ਐਤਕੀ ਵੇਚ ਤੇ ਅੱਠ ਪੁਰਾਣੇ ਦੋਨੋਂ ਫੜ ਕੇ ਜਿਹੜੇ।
ਨਹੀਂ ਬਾਈ।
ਮੈਂ ਤਾਂ ਪੀਣੀ। ਆ ਲੋ,
ਪੀ ਲਾ।
ਹੋ ਗਈ ਬਸ।
ਉਧਰ ਫੜੋ। ਆ ਲੋ ਉਸਤਾਦ ਜੀ,
ਪੀਣ ਵਾਲੀ ਚੀਜ਼ ਨੂੰ ਨਾ ਕਰੀ ਜਾਂਦੇ ਹੋ,
ਹਾਂ, ਹੈਗੀ ਮੇਰੇ ਕੋਲ ਤਾਂ।
ਮੈਂ ਨਹੀਂ ਪੀਣੀ।
ਨਾ ਨਹੀਂ
ਜਿਹੜੀ ਚੀਜ਼ ਨਹੀਂ ਪੀਣੀ ਚਾਹੀਦੀ ਉਹਨੂੰ ਜ਼ਿਆਦਾ ਪੀ ਜਾਂਦੇ ਹੋ। ਕੋਲਡ ਡਰਿੰਕ ਜ਼ਿਆਦਾ ਨਾ ਪੀਆ ਕਰੋ, ਕੋਕ ਬਹੁਤ ਪੀਂਦੇ ਹੋ ਤੁਸੀਂ।
ਚਲੋ ਭਾਈ, ਸਾਰਿਆਂ ਨੇ ਚਾਹ ਬਣਾਉਣੀ ਹੈ।
ਉਹ ਉਹ ਬਾਬਰਾ ਉੱਤਰ ਗਿਆ, ਰੇੜੇ ਨਹੀਂ ਬੈਠਾ ਬਾਬਰਾ।
ਰੈੱਡ ਲੇਬਲ ਪੀਆ ਕਰੋ।
ਪਿੱਛੇ
ਯਾਰ ਇਹ ਤਾਂ ਸਾਰਾ ਲੱਗੀ ਯਾਰ।
ਬੁਲਟ ਦਾ ਬੁਲਟ।
ਚਾਹ ਪੱਤੀ ਵਾਲੀ ਆ, ਰੈੱਡ
ਤਾਂ ਮੈਂ ਤਾਂ
ਰੈੱਡ ਲੇਬਲ ਚਾਹ ਪਾਇਆ।
ਲੇਬਲ ਚਾਹ, ਚਾਹ ਪੱਤੀ ਆ। ਇਹ ਤੂੰ ਤਾਂ ਹੋਰ ਪਾਸੇ ਨੂੰ ਚਲਾ ਜਾਂਦਾ ਯਾਰ।
ਇਹ ਹਣੀ ਸਣੀ ਉਹਨੇ ਸਾਰੇ ਨਾਲ ਹੀ ਆ।
ਨਾ, ਮੈਂ ਹੋਰ ਪਾਸੇ ਨੂੰ, ਮੈਂ ਰੈੱਡ ਲੈਬਲ ਹੀ ਕਹਿ ਰਿਹਾ ਭਾਈ।
ਅਗਲਾ ਵੀ ਨਾਲ ਖੜਾ।
ਨੀਲਾ ਕਬੂਤਰ ਦੇਖੋ ਜੀ, ਕਿੰਨਾ ਸੋਹਣਾ।
ਉਹ ਰੈੱਡ ਲੇਬਲ ਚਾਹ ਪੱਤੀ ਕਹਿੰਦਾ ਹੈ, ਰੈੱਡ ਲੇਬਲ ਉਧਰ ਨੂੰ ਚੱਲੀ
ਐਸਾ ਜੀ ਬਾਬੇ ਕਹਿੰਦੇ ਕਿਆ ਕਿਆ ਸਾਲੇ
ਇਹ ਬਾਬਰੇ
ਆ ਬੜੇ ਜਿਹੜੇ
ਆੜੇ ਬੜੇ
ਆ ਬਾਬਰੇ ਸਾਜੀ ਕਿੰਨੇ ਪੁਰਾਣੇ ਹੋਣੇ?
ਘੋੜੇ।
ਉਹ ਤਾਂ ਬਾਰਾਂ ਗਿਆਰਾਂ ਬਾਰਾਂ ਸਾਲ ਦਾ
ਹਾਂ, ਬਿਲਕੁਲ ਸਹੀ।
ਕੈਮਰੇ 'ਚ ਕੈਪ ਕੈਚ ਕਰ ਲਓ।
ਕੈਮਰੇ 'ਚ ਹੁਣ ਬੋਲੋ।
ਹਾਂਜੀ, ਆ ਬਾਬਰੇ ਜਿਹੜੇ ਹੁਣੇ ਬਣਾਈ ਸੀ ਵੀਡੀਓ ਅਸੀਂ, ਉਹ ਫਿਰਦੇ ਆ।
ਗਿਆਰਾਂ ਬਾਰਾਂ ਸਾਲ ਦੇ ਹੋਣੇ।
ਆਹ ਨਹੀਂ ਬਾਬਰੇ, ਜਿਨ੍ਹਾਂ ਦੀ ਵੀਡੀਓ ਬਣਾਈ ਸੀ।
ਆ ਬੈਠਾ ਪੂਰਾ
ਹਾਂ, ਇਹ ਸਭ ਤੋਂ ਪੁਰਾਣਾ ਤਾਂ ਮੈਨੂੰ ਇਹੀ ਲੱਗ ਰਿਹਾ।
ਇਹ ਤਾਂ ਹੁਣ ਆਪਣੇ ਪੁਰਾਣਿਆਂ ਚੋਂ ਆ ਰੱਖਿਆ, ਇੱਕ ਇਹ ਬੈਠਾ, ਇੱਕ ਉਹ ਬੋਦੀ ਵਾਲਾ ਬੈਠਾ ਆ।
ਅੱਛਾ ਜੀ, ਆਹ ਬਾਬਰਾ ਖਾਸ ਕਰਦਾ। ਇਹ ਵੈਸੇ ਹੀ ਸ਼ੌਂਕ ਕੇ ਰੱਖੇ ਹੋਏ ਨੇ, ਉਡਾਈ ਵਾਲੇ ਨਹੀਂ ਹੈਗੇ ਹੋਣੇ, ਹਨਾ?
ਨਾ ਹੁਣ ਨਹੀਂ ਉੜਦਾ ਨਾ, ਉਹਦਾ ਬਹੁਤ ਜਾਂਦਾ ਨਾਲ ਆ ਬੋਦੀ ਵਾਲਾ ਤਾਂ।
ਠੀਕ ਠੀਕ।
ਇੱਕ ਮਰ ਗਿਆ ਤਾਂ ਕਬੂਤਰ ਤੁਹਾਨੂੰ ਉਹ ਦਿਖਾਉਣਾ ਸੀ।
ਬੋਦੀ ਵਾਲਾ ਕਿਹੜਾ ਹਿੱਸਾ ਹੈ?
ਨਹੀਂ, ਬਹੁਤ ਸੋਹਣੇ,
ਉਹ ਬਾਬਰਾ ਪੁਰਾਣਾ
ਬਹੁਤ ਹੀ ਵਧੀਆ ਸ਼ੌਂਕ ਆ, ਸਾਰੇ ਵਧੀਆ ਨੇ ਕਬੂਤਰ ਐਨ।
ਉਹ ਹਜੇ ਘੱਟ ਹਾਂ।
ਮੈਸੀ ਦੇਖ, ਉਹਦੇ ਨਾਲ ਬੱਠਾ ਲਾ ਮੈਸੀ।
ਨਾਲੇ ਮੈਂ ਸੀ ਹੁਣ ਹਜੇ ਤੀਜੇ ਤੀਜੇ ਸਾਲ ਚ ਲੱਗਿਆ ਨਹੀਂ ਹੁੰਦਾ।
ਆਹ ਮੈਸੀ ਤਿੰਨ ਸਾਲ ਦਾ।
ਝਾੜਾ ਬੱਟਾ ਇਹ ਜਿੱਥੇ ਨੂੰ ਆਲਾ ਮੈਂ ਦਸ ਬਾਰਾਂ ਸਾਲ ਹੋ ਗਏ ਹੋਊਗੇ।
ਅੱਛਾ। ਹਾਂ,
ਪਿਛਲਾ ਸੀਜ਼ਨ ਵਿੱਚ ਦੌੜਿਆ ਬਸ, ਪੱਠਾ ਸੀਗਾ ਜ਼ਿਆਦਾ ਇਹ।
ਇਹ ਬਹੁਤ ਸੋਹਣੇ ਕਬੂਤਰ ਨੇ ਸਾਰੇ।
ਦੂਸਰੇ ਨੂੰ ਹੋਇਆ ਭੈਣ
ਉਹਨਾਂ ਦੇ ਮਾਂ
ਗਰਦਨਾਂ ਜਾ ਕੇ ਕਬੂਤਰ ਅੱਧੇ ਹੀ ਰਹੇ ਨਾ।
ਨਹੀਂ।
ਉਹ ਦੂਸਰੇ ਨੂੰ ਨੂੰ ਅੱਠ ਨੌ ਸਾਲ ਦਾ ਲੱਗਦਾ ਪੱਠਾ
ਗਲੀਆਂ 'ਚ ਖੂਨ ਦੀ ਵੀ ਘਾਟ ਪੈਂਦੀ ਹੈ ਭਰਾਵਾ।
ਹੁਣ ਘਟਦਾ ਆ।
ਹਾਂ,
ਮਾਲਕ ਦੀ ਫੇਰ ਵੱਟ
ਇਹੀ ਕਬੂਤਰ ਦੁੱਗਣੇ ਲੱਗਣ ਲੱਗ ਜਾਂਦੇ।
ਆਹ ਉੜਦਾ ਉਹਦੇ ਵਾਲਾ ਕਬੂਤਰ ਆਪਣਾ ਬਿੱਲੇ ਵਾਲਾ, ਪਤਾ ਨਹੀਂ ਬਾਰਾਂ
ਅਭੀ ਮੇਰਾ ਇਹਦਾ
ਹੈ।
ਨੰਬਰ ਫਾਟਕਾਂ ਵਾਲਾ।
ਚਾਹ ਮੰਨਣਾ।
ਹਾਂ, ਆ ਤੀਸਰਾ ਵਿੱਚ
ਆਹ ਬਾਬਰਾ ਪੱਠਾ ਇਹਦਾ ਪੱਠਾ।
ਇਹ ਬਿੱਲੇ ਤੋਂ ਲਿਆਂਦਾ ਸੀ, ਬਿੱਲਾ ਨਹੀਂ ਹੈਗਾ ਉਹ ਬਾਰਾਂ ਨੰਬਰ ਫਾਟਕਾਂ ਵਾਲਾ, ਬਾਈ ਬਾਈ ਨੰਬਰ ਬਾਰਾਂ
ਬਿੱਲੇ ਤੋਂ ਲੱਤਾ
ਬਾਈ
ਬਾਈ ਨੰਬਰ
ਬਾਈ
ਬਾਈ ਨੰਬਰ ਵਾਲਾ।
ਨੰਬਰ ਫੜ।
ਨੰਬਰ ਫਾਟਕਾਂ ਵਾਲਾ।
ਅੱਛਾ, ਉਹ ਜਿਹੜਾ ਉਹ ਕੁੱਟਿਆ ਸੀ ਨਾ
ਸੱਤ ਸੌ ਰੁਪਏ ਕਬੂਤਰ ਲੈ ਗਿਆ ਸੀ
ਅੱਛਾ, ਬਿੱਲਾ।
ਅੱਕੀ ਨੇ ਕੁੱਟਿਆ ਸੀ
ਪੰਦਰਾਂ ਕਬੂਤਰ। ਮੈंने ਦੋ ਰੱਖੇ ਤੇ ਉਹ ਉੱਤਰ ਗਿਆ ਸੀਗਾ।
ਦੱਸਣਾ ਪੜਦਾ
ਇਹ ਬਾਟਾਂ ਉਹ ਮਾਰਦਾ ਜਿਹੜਾ
ਯਾਦ ਤਾਂ ਲੈਂਦੇ ਅਗਲੇ ਨੂੰ ਵੀ ਯਾਦ ਨਹੀਂ।
ਆਹਾ,
ਉਰੇ
ਉਹਦਾ ਬਰਨ ਮਾਰਦਾ ਇਹਦਾ ਰੱਖਿਆ ਹੋਇਆ ਨਹੀਂ ਤਾਂ ਮੁੜਦਾ ਬਾਹਰ ਨੂੰ।
ਬਹੁਤ ਸੋਹਣੇ ਕਬੂਤਰ ਨੇ।
ਕਾਲੀ ਮੁਖਣੋਂ ਬੈਠੀ ਆ,
ਜਿਹੜੀ
ਉਹੀ ਆ ਤੇ ਦੇਖੀ
ਨਾ ਭਾਈ ਉਹਦਾ ਦੂਰ ਕਰਦੀ ਉਹਦੇ ਉੱਤੇ ਪਤਾ ਨੀ ਕੀ ਹੋ ਗਿਆ।
ਇੱਕ ਦੋ ਗੁੱਟੀਆਂ 'ਚ ਫਿਰਦੇ ਨਵੇਂ ਨੇ।
ਹੂੰ ਉਹ ਹਵਾ ਤੇਜ਼ ਸੀ, ਇਹ ਗੱਲ ਮੰਨੀ ਪਰ ਹਵਾ ਤਾਂ ਹਵਾ ਹੀ ਪਤਾ ਨਹੀਂ ਹਵਾ
ਆਇਆ ਗਲੈਰੀ ਹੁਣ ਰੁਕੀ, ਹੁਣ ਤਾਂ ਡਾਂਡ ਰੂਟ ਮਾਰਦੀ ਗਲੈਰੀ।
ਕਿਹੜਾ ਨਾ। ਹੁਣ ਤਾਂ ਕਲੀਆਂ ਚਾਹੀਏ ਵੀ ਆ।
ਇਹ ਕਿੱਥੇ ਦੀ ਆ?
ਇਹ ਨਾਭੇ ਦੀ ਕਬੂਤਰੀ ਦੇ ਪਟਿਆਲੇ ਨੂੰ ਤਿੰਨ ਗੇੜੀ ਭੱਜ ਗਿਆ ਨਾਭੇ ਦੂਰੋਂ ਕਬੂਤਰੀ ਇਹ ਬਸ। ਇਹਨੇ ਹਜੇ ਤੱਕ ਮੇਰੇ ਸਾਹ ਚਿੱਟੀ ਟੈਂਕੀ ਕਿੰਨੀ ਦੂਰ ਹੈ, ਟੱਪੀ ਨਹੀਂ ਹੈਗੀ ਇਹਦੀ।
ਬਸ ਇਹ ਤਾਂ ਤਾਂ ਹੀ ਪਟਿਆਲੇ ਭੱਜੀ ਹੁੰਦੀ ਸੀ।
ਟੱਪੀ ਨਹੀਂ ਜਾਂਦੀ, ਬਸ ਉਰੋਂ ਆਏ ਉੱਠਣੀ ਬਸ ਆਏ ਉੱਧਰ ਹੀ ਜਾਂਦੀ ਬਸ।
ਹਾਂ,
ਉਹ ਉੱਠਣ ਸਾਰ ਸਿੱਧਾ ਯਾਰ, ਜੇ ਉੱਠਦੀ ਆ ਦਸ ਮਿੰਟਾਂ ਬਾਅਦ ਚੱਲ ਵੀ ਯਾਰ ਇੱਧਰ ਨੂੰ। ਇਹ ਕੱਲੀ ਪਾਸੇ ਵੀ ਕਰਦੀ ਆ, ਤਾਂ ਹੀ ਉਰੇ ਰਹੀ ਹੈ। ਉਹ ਅਗਲਾ ਪਹਿਲਾਂ ਪਟਿਆਲੇ ਦੇ ਦਿੰਦਾ ਸੀ ਇਹਨੂੰ।
ਆਹ ਫਕੀਰੇ ਚ ਫਕੀਰੇ ਚੇਲੇ ਦਾ ਕਬੂਤਰ ਉਤਰਿਆ ਸੀ ਬਾਈ ਆਪਣੇ ਆਹ ਆਹ ਦਿਖਣਾ ਕਹਿੰਦਾ ਕਬੂਤਰ ਦੇ ਦੇ।
ਅੱਛਾ ਠੀਕ ਹੈ।
ਮੈਂ ਕਿਹਾ ਲੈ ਜੀ ਆਪਣੇ ਤੇ ਦਾ ਖੜਾ। ਮੈਂ ਕਿਹਾ ਭਾਈ ਅੱਜ ਨਾ ਹੀ ਕੱਲ ਨੂੰ ਆਈ। ਮੈਂ ਮਾਮੇ ਦੇ ਘਰੇ ਸਮਾਨ ਚੁਕਾਇਆ ਸੀ। ਆਹੋ ਆ ਕੇ ਘਰੇ ਜੱਟ ਨੂੰ ਹਾਕਾਂ ਮਾਰਨ ਲੱਗਿਆ, ਮੈਂ ਚੱਲ ਗਿਆ। ਮੈਂ ਕਿਹਾ ਉਹਨੂੰ ਮੈਂ ਕਿਹਾ ਸੀ ਭਾਈ ਅੱਜ ਨਾ ਜੀ ਇਸ ਤਰ੍ਹਾਂ ਵਧੀਆ ਵੀ ਲੱਗਦਾ ਕਬੂਤਰਬਾਜੀ ਕਰਦੇ ਆਪਾਂ ਮਾਰੂ ਕੱਲ ਨੂੰ ਆਈ।
ਇਹ ਖੜੇ ਹੋ ਗਏ
ਜਾਂਦਾ ਕਹਿੰਦਾ ਚੱਲ ਕੀ ਹੁੰਦਾ ਕਬੂਤਰ ਛੱਡੂਗਾ ਮੇਰੇ ਹੱਥ ਦਾ ਹੀ ਉਹ
ਚੜ ਗਿਆ ਵਾਲਾ ਇਹ ਤੇ
ਕਿਹੜਾ
ਹੱਥ ਤੇਰਾ ਬੋਲੀ ਵਾਲਾ ਉਹਦੇ ਬਹੁਤ ਵੱਡਾ
ਸਾਲਿਆ ਵਿੱਚ ਹੀ ਜਗ੍ਹਾ ਲੱਗੀ ਰਿਹਾ ਨਾ।
ਕਿਹਦਾ ਸੀ?
ਕਬੂਤਰ
ਉਹ ਹੈਗਾ ਦੀ ਕਿਸੇ ਦਾ।
ਹੈਗਾ ਜੀ ਬਸ।
ਅੱਛਾ।
ਚਲਾ ਗਿਆ ਨਾ।
ਹਾਂ, ਚਲਾ ਗਿਆ, ਆ ਰਿਹਾ,
ਆਪਣਾ ਸਫਰ ਆਮ ਦੌਰ
ਆ ਚਲਾ ਗਿਆ।
ਥੱਲੇ ਵਾਲਾ ਵਿਖਾਓ ਦੇ।
ਆਹ ਟਾਵਰ ਦੇ ਨਾਲ ਬੈਠਾ, ਦਿਖਾ, ਆਹ ਟਾਵਰ ਹੈ, ਟਾਵਰ ਦੇ ਨਾਲ ਹੀ ਬੈਠਾ। ਠੀਕ ਹੈ, ਚਲਾ ਗਿਆ।
ਜਾਣਾ ਕਿੱਥੇ?
ਧੰਨ ਵਿਚਾਰਾ।
नमस्ते उस्ताद जी, मैं दिल्ली से सोनू।
ਉਹਨਾਂ ਦੇ ਨਗੀਨਾ ਨੇ ਇਹਦਾ ਨਾਲ
ਨਾਈਸ ਕਬੂਤਰ, very nice.
ਉਹ ਲੋਲੂ ਪੱਕ
ਨਾਲ
Ravi sir, Ravi sir, Ravi sir, ਤੇਰੇ ਵਾਸਤੇ ਵੀ ਭਾਈ।
ਤੈਨੂੰ ਦੇ ਦੇ ਕੇ
ਸੋਨਾ ਨੀਲਾ
ਰਵੀ, ਤੇਰੇ ਵਾਸਤੇ ਬੋਲਿਆ ਕਿਸੇ ਨੇ।
ਘਬਰਾਹਟ ਹੋਈ ਜਾ ਰਹੀ ਆ
ਸੋਨਾ ਆਹ ਆਪਣਾ
ਹੈ।
ਰਵੀ ਜੀ, ਰਾਮ ਰਾਮ ਬੋਲ ਰਿਹਾ ਦੋਨੋਂ ਕੋਈ, ਰਾਮ ਰਾਮ ਬੋਲ ਦੋ।
ਪੁਰਾਣਾ ਹੀ ਹੈ ਨਾ
ਰਾਮ ਰਾਮ ਜੀ ਬਾਈ ਜੀ, ਜਿਹੜਾ ਵੀ ਆ ਕੋਈ ਮੇਰਾ
ਇਹ।
ਸੋਨੂ, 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 ਸੋਨੂ
ਵੀਰ।
ਪਹਿਲਾਂ ਵੀ ਤਾਂ ਸੀਗਾ ਪਟਿਆਲਾ ਜਦ ਆਇਆ ਸੀ।
ਦਿੱਲੀ ਤੋਂ। Thank you Sonu
ਹੂੰ
ਚਾ ਸੋਨੂ ਬਾਈ ਆ।
ਜੀ।
ਸੋਨੂ ਬਾਈ
ਉਹ ਬੈਠਾ ਪਟਿਆਲਾ, ਹਾਂ। ਤੇ ਹੁਣ ਕਿੱਥੇ ਗਈ ਤੋਲੇ ਯਾਰ?
ਉਹ ਡਿਨਰ ਲਿਖਤਾ ਭਰਾ, ਕੀ ਕਾਹਦਾ ਡਿਨਰ?
ਦੋ ਛੜ ਮੈਂ ਨਿਕਲ ਜਾ ਜਾਂਦਾ। ਮੈਂ ਤਾਂ ਕਿੱਥੇ, ਮੈਂ ਤਾਂ ਵੀਰੇ ਸੋਰਾਂ ਚ ਵੀ ਪਿੱਛੇ ਚਲਾ ਗਿਆ ਪਿੱਛੇ ਮੈਂ।
ਧੁੱਪ ਬਹੁਤ ਆ, ਪਰ ਗਰਮੀ ਲੱਗਦੀ ਨਹੀਂ, ਕੀ ਕਰੀਏ ਕਬੂਤਰਬਾਜ਼ਾਂ ਨੂੰ।
ਸਾਡਾ ਬਾਜ਼ਾਰ ਦੇ ਕਿੰਨੇ ਲੈ ਲਈ
ਮੈਂ ਤਾਂ ਚੜਦਾ ਨਹੀਂ ਖਰਾ।
ਉਧਰ ਤਾਂ ਫਿਰ ਕੰਪਲਸਰੀ ਆ, ਮੈਂ
ਬਾਅਦ ਚ ਮੇਰੇ ਤੋਂ ਜਾ ਕੇ ਕਹਿੰਦਾ, ਮੈਂ ਕਹਿੰਦਾ ਕਹਿੰਦਾ
ਬਹੁਤ ਹੀ ਵਧੀਆ ਵੀ ਤੈਂ ਕਬੂਤਰ ਦੇ ਤੈਂ ਵੀ ਬਹੁਤ ਪਿਆਰੀ ਹੈ। ਅਖਤਰ ਜੀ, ਤੁਹਾਨੂੰ ਪੂਰੀ ਤੈਂ ਦਿਖਾਉਂਦੇ ਆ।
ਲੈ,
ਕੈਮਰੇ ਲੱਗੇ ਹੋਏ ਨੇ ਉਹ ਨੀਚੇ ਸ਼ਹਿਰ ਦਾ
ਪੈ ਜਾ ਥੋੜਾ
ਉਹਨੇ ਸੌ
ਤੈਂ ਦੇਖੋ।
ਮੈਂ ਵੀ ਜਾ ਕੇ ਲਿਆਉਂਗਾ ਦੂਏ ਨੂੰ ਗੁੱਡੀ ਖੋਲ ਕੇ।
ਕਿਆ ਮਾਰਦਾ ਹੈ।
ਇਹ ਫਰੂਕੀ ਜੀ, ਜਗਤਾਰ ਜੀ, ਫਰੂਕੀ ਦੀ ਸ਼ਰਤ ਲਾਈ ਪਈ ਆ ਦੂਜੇ ਮਹੀਨੇ ਦੀ ਦੋ ਤਰੀਕ ਦੀ ਹੈ।
ਇਹਦੀ ਹੈ ਸ਼ਰਤ ਉੱਥੇ ਦੀ।
ਠੀਕ ਹੈ ਜੀ। ਹੋਰ ਫਰੂਕੀ ਦੀ ਹੋਰ ਆਪਣੇ ਉੱਥੇ ਕਰਦੀ ਜਿੱਥੇ ਆਪਾਂ ਜਾ ਕੇ ਆਏ ਹੁਣ।
ਲੱਗੀ ਆ। ਪੋਸਟਰ ਪਾਏ ਤਾਂ ਹੋਏ ਨੇ। ਉਹ ਪੋਸਟਰ ਮੈਂ ਦੇਖਿਆ ਨਹੀਂ ਯਾਰ, ਉਹ ਧਿਆਨ ਨਾਲ।
ਨਾ ਨਾ
ਮੈਨੂੰ ਤਾਂ ਤੇਰੀ ਲੱਗ ਰਹੀ ਸੀ, ਮਜ਼ਾਕ ਨਹੀਂ।
ਨਾ, ਜਗਤਾਰ ਦੀ ਲੱਗ ਜੂਗੀ, ਕੋਈ ਨਹੀਂ, ਆਵਾਂਗੇ ਸ਼ੌਂਕ ਦੇਖਣ।
ਰਹਿਣਾ ਨਾ ਸ਼ਕਲ ਬੜੀ।
ਕਮਾਲ ਆ ਸਾਡੇ ਭਰਾ ਦੀ, ਬੱਚੇ ਦੀ ਸਾਡੀ ਸ਼ਰਤ ਹੈ।
ਮੋਟਰ ਤੇਰਾ ਹੋਇਆ ਯਾਰ ਪਿੱਛੇ
ਮੋਟਰ ਤੇ ਲਾਵਾਂਗੇ ਰੌਣਕ। ਮੇਰੇ ਨਾਲ ਆਪਦੀ ਪਾਣੀ
ਆ ਕਿੱਥੇ ਡੋਲਣਾ ਉਸਤਾਦ ਜੀ ਪਾਣੀ?
ਪਾਣੀ ਡੋਲ ਦੋ ਜੀ, ਇਹ
ਹੈ ਉਸਤਾਦ ਜੀ?
ਇਹ ਸੱਤ ਤਿੰਨ ਸਾਲ ਤਿੰਨ ਸਾਲ ਤੋਂ ਮੋੜ ਨਾ।
ਡੋਲ ਦੋ, ਡੋਲ ਦੋ, ਇੱਧਰ ਨੂੰ ਡੋਲ ਦੋ, ਇੱਧਰ ਨੂੰ ਉਹ ਜਾਊਗਾ ਉੱਧਰ ਨੂੰ।
ਆਹ ਥੱਲੇ ਦੇਖੀ, ਪੱਕਾ ਕੁਝ ਕਰਿਆ ਪਿਆ।
ਉਸਤਾਦ ਜੀ,
ਉਹ ਨਹੀਂ, ਉਹ ਬਿਠਾਣੀ ਮਾਰਦੀ ਮਾਰਦੀ ਹੈ।
ਅਖਤਰ ਜੀ, ਪਾਣੀ ਕਿੱਧਰ ਨੂੰ ਡੋਲਣਾ?
ਪਾਣੀ ਕਿੱਧਰ ਡੋਲਣਾ? ਪਾਣੀ
ਇੱਧਰ ਨੂੰ ਡੋਲਣਾ।
ਪਾਣੀ ਦੇਣਾ ਕੁੰਡੀਆਂ ਜਾ ਪਾਣੀ ਪਾ ਕੇ ਬਾਲਟੀ ਥੱਲੇ ਲੈ ਜਾਣੇ ਪਾਣੀ ਦਾ।
ਅੱਛਾ, ਆ ਬੰਦ ਕਰਿਆ ਆਪਣਾ ਵਾਲਾ।
ਵੀਰ ਪਾਣੀ ਲੈ ਲੈ ਜਾ।
ਨਾ ਫਿਰ ਉੱਥੇ ਜਾਂਦੇ ਬੱਗੇ ਦੇ
ਆ ਆ ਗਿਆ, ਲੈ ਇਹਨੂੰ ਕਹਿ ਰਿਹਾ ਸੀ ਮੈਂ ਮੁੰਡੇ ਨੂੰ।
ਪਾਜੀ ਮੁੰਡੇ ਪਾਣੀ
ਉਹ ਫਿਰ ਆਏ ਉੱਥੇ ਨਹੀਂ ਨਾ ਆਉਂਦਾ ਇਹ ਮਾਨ ਦੀ ਮੰਜ਼ਿਲ ਤੇ।
ਅੱਛਾ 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 ਅੱਛਾ।
ਵਾਹ,
ਚੱਲ ਜ਼ਿਆਦਾ ਲੰਬੀ ਹੋ ਜਾਏਗੀ ਵੀਰੇ।
ਕਬੂਤਰ ਲੈਣ ਆਇਆ ਦਸ ਬਾਰਾਂ ਦੇ ਦੇ ਉਹਨੂੰ ਕਹਿੰਦਾ ਉਹਦਾ ਨਾ ਚੱਲ
ਨਾ ਚੌਦਾਂ ਮਿੰਟ ਹੋਈ ਆ।
ਫੋਨ ਹੈਂਗ ਹੋ ਜੂਗਾ, ਫੋਨ ਹੈਂਗ ਹੋ ਜੂਗਾ।
ਕੱਢਣੇ ਜੀ ਤੋਂ
ਨਾ।
ਕੋਈ ਨਹੀਂ ਭਰਾ, ਲਾਈਵ ਆਈ ਜਾ ਰਿਹਾ ਨਾ ਦੇਖ। ਸੋਨੂ ਬਾਈ ਜੀ ਨੇ ਫੇਰ ਲਿਖਤਾ, ਵੀਰ ਜੀ ਮੈਂ ਸੋਨੂ ਦਿੱਲੀ ਸੇ।
ਬੁੜਾ ਹੀ ਲੱਗਦਾ
ਹਾਂਜੀ ਹਾਂਜੀ ਸੋਨੂ ਜੀ, ਪਛਾਣ ਲਿਆ।
ਚੱਲ ਹੋ ਗਿਆ ਬੁੜਾ ਹੀ।
ਆ ਰਵੀ ਨੂੰ ਆ ਦੇਖੋ, ਮੈਂ ਤੁਹਾਨੂੰ ਆ ਰਵੀ ਸੰਜੂ ਆਈ ਆਪਣੇ ਵਾਲਾ ਰਵੀ।
ਦੇਖ ਲਓ, ਇਹੀ ਹੈ ਰਵੀ।
ਹਾਂ, ਕਰਿਆ
ਇੱਧਰ ਆ ਧੁੱਪ,
ਆ ਨਹੀਂ ਰਹਿਣਾ, ਮੇਡ ਇਨ ਕਲਰ ਆਣਾ।
ਆਹ ਅਖਤਰ ਸਾਧ ਜੀ ਨੇ ਛੱਤ ਤੇ ਦਿਖਾ ਲਓ।
ਉਹ ਪਿੱਛੋਂ ਧੁੱਪ ਵਿੱਚ ਰਲ ਜਾਂਦਾ ਨਾ।
ਉਹ ਅਖਤਰ ਸਾਧ ਹੈਗਾ ਜਿਹਦੇ ਦੇਖੋ ਛੱਤ ਤੇ ਖੜੀ।
ਅਖਤਰ ਜੀ ਚੱਕੀ ਵਾਲੇ ਮਲੇਰਕੋਟਲੇ ਤੋਂ ਸੋਨੂ ਜੀ ਲਾਈਵ ਦੇਖ ਰਹੇ ਨੇ ਆਪਣਾ।
ਪਿਓਰ ਆਟਾ ਮਿਲਦਾ ਇਹਨਾਂ ਤੋਂ ਛੋਲਿਆਂ ਦਾ।
ਛੋਲਿਆਂ ਦਾ ਆਟਾ ਆ ਦੇਖੋ, ਛੋਲਿਆਂ ਦਾ ਆਟਾ ਖਰੀਦ ਕੇ ਲੈ ਕੇ ਜਾ ਰਿਹਾ ਹੁਣ ਤੋਂ।
ਕੀ ਹਾਲ ਹੈ ਸੋਨੂ ਭਾਈ?
ਹਾਂ ਵੀ ਸੋਨੂ ਬਾਈ, ਠੀਕ ਹੋ?
ਇਹ ਅਖਤਰ ਜੀ
ਪਰਸੋਂ ਚੌਥੇ ਆਇਆ ਹੋਇਆ ਸੀ, ਚਲਾ ਗਿਆ ਪੀਣੇ ਬਗੈਰ। ਹੋਰ ਕਹਿੰਦਾ ਬਾਬੇ
ਆਇਓ ਕਦੇ
ਮੈਂ
ਮੈਂ ਅੱਜ ਵੀ ਗਿਆ
ਕੋਟਲੇ
ਤਾਂ ਪਾਈ ਦੇ
ਛੋਟੇ ਤੇ ਉਹ
ਭਰਾ ਕੋਲ।
ਗਰਮੀ ਨਾਲ ਬੁਰਾ ਹਾਲ ਕਰਦਾ ਜੀ ਅੱਜ।
ਕਾਹਨੂੰ
ਗਰਮੀ ਦਾ ਤਾਂ ਚਲੋ ਕੋਈ ਗਰਮੀ ਤਾਂ ਹੈ ਹੀ।
ਇਹ ਪਾਦਾ ਗੁੰਡੀ ਜਦੋਂ ਹੋਈ ਜਾਂਦਾ ਲੈ ਦਾਣਾ ਕੋਈ ਦਾਣੇ
ਨਾ ਆਪਣਾ ਦਾਣਾ ਇੱਕ ਥੋੜਾ ਜਿਹਾ
ਓਹੋ, ਗਰਮੀ ਬਹੁਤ ਆ।
ਬਾਜੀ
ਪਹਿਲਾਂ ਦਾਣਾ ਗੇਰ ਦੋ ਥੋੜਾ। ਹਾਂ
ਤੇ ਆਪਣੀ ਕਿੱਥੇ ਯਾਰ ਉਹਦੇ ਥੱਲੇ ਥੱਲੇ।
ਉਹ ਥੱਲੇ ਆ।
ਆ ਰਿਹਾ ਸੀ ਸ਼ਨੀਵਾਰ ਉੱਥੇ, ਫਿਰ ਦੇਖਦੇ ਆਂ ਕਿ ਤੇਰੇ ਕੰਨੇ ਵੀ ਗੇੜਾ ਮਾਰ ਕੇ ਜਾਵਾਂਗੇ।
ਲੋ ਜੀ, ਸੋਨੂ ਜੀ ਆ ਰਹੇ ਨੇ ਉਧਰ ਸ਼ਨੀਵਾਰ ਨੂੰ।
ਆ ਕਬੂਤਰ ਪੱਠੇ
ਸੰਜੂ
ਹੈਲੋ।
ਨੇ, ਉਹ ਕਾਲਾ ਮੁੱਠੀ ਲੱਗੀ ਆ, ਪੂਰਾ ਕਰ ਲਈ ਥੱਲੇ।
ਸ਼ਾਇਦ ਮੈਂ ਵੀ ਆ ਜਾਵਾਂ, ਪਰ ਸੰਜੂ ਦਾ ਪੱਕਾ ਆਊਗਾ।
ਇਹ ਜਿਹੜਾ ਛੱਤ ਨੂੰ ਕੱਲਾ ਫਿਰਦਾ ਸੋਈ ਨਹੀਂ,
ਹੋਰ ਇਹ ਭੈਣ ਚੋ ਚਾਰ ਵਾਰ ਦਾ ਫੋਨ ਆ ਗਿਆ।
ਹਾਂ, ਨਾ ਨਾ ਨਾ, ਇੱਥੇ ਤਾਂ
ਉਹ ਤਾਂ ਮੋਹਨ ਕਬੂਤਰ ਹੀ ਆ ਨਾ।
ਹੋਰ
ਉਹ ਬੈਠਾ ਆ ਬੈਠਾ।
ਆਹ
ਹੋਰ ਭੈਣ ਚੋ ਲੈ ਲਈ, ਉਹਦਾ ਚਾਰ ਵਾਰ ਦਾ ਫੋਨ ਆ ਗਿਆ ਸਵੇਰ ਦਾ ਸਾਲੇ ਦਾ।
ਬਾਬਰੇ ਦੇਖੋ ਜੀ, ਲਾਜਵਾਬ, ਅੱਖ ਨੋਕ ਸਭ ਦੀਆਂ ਸ਼ਾਨਦਾਰ।
ਵਾ ਇੱਧਰ ਆਇਆ ਹੁਣ, ਚਾਹ ਪੀ ਰਿਹਾ ਅਖਤਰ ਸਾਹਿਬ ਜਨ ਨਿਕਲਣ ਲੱਗਾ ਮੈਂ ਸਰਦਾਰ ਕੋਲ।
ਥੋੜਾ ਜਿਹਾ ਕਲੋਜ਼ ਕਰ ਦਿੰਦਾ ਹੁਣ।
ਹੁਣ ਮੈਂ ਦਾਣੇ ਖਾਂਦੇ ਥੋੜਾ ਜਿਹਾ ਲੱਗਦਾ, ਮੈਂ ਕਹਿਣਾ ਥੋੜੇ ਜਿਹੇ ਕਬੂਤਰ ਨੇ ਸੌ ਤੋਂ ਉੱਪਰ
ਅਸੀਂ ਉੱਧਰ ਨੂੰ ਜਾਵਾਂਗੇ ਪੋਲੋ ਗਰਾਊਂਡ ਕੰਨੀ ਨੂੰ ਤਾਂ।
ਬਾਈ ਕਿੰਨੇ ਨੇ
ਉਹਨਾਂ
ਨਹੀਂ, ਅਸੀਂ ਕਿਹੜਾ ਖੇਜ
ਹੋਣੇ?
ਅੱਛਾ ਤੇ ਉਹਨਾਂ ਠੀਕ ਹੋ ਗਿਆ।
ਰਵੀ ਕਰਨਾ ਦਾ।
ਇੱਕ ਸੌ ਦੋ ਨੇ ਕਬੂਤਰ, ਦੋ ਨੀਲੇ ਕਬੂਤਰ।
ਉਹ ਪੋਲੋ ਗਰਾਊਂਡ ਕੰਨੀ ਜਾਵਾਂਗੇ ਤਾਂ ਪਿੱਛੇ ਨੂੰ ਘਰ ਨੂੰ।
ਇਹ ਲੱਗਦੇ ਨੇ ਵੀ ਇੱਕ ਸੌ ਦੋ ਨੇ ਜੀ।
ਅੱਛਾ ਵੀਰੇ, ਪੋਲੋ ਗਰਾਊਂਡ ਕੰਨੀ ਉਹ ਪਿੱਛੇ ਨੂੰ ਬਾਈ ਨੰਬਰ ਤੋਂ। ਹਾਂ, ਘਰੋਂ ਹੀ ਲੈ।
ਚਾਲੀ ਉਹਦੇ ਚ ਹੁੰਦੇ ਨੇ, ਉਨੱਤੀ ਇਹਦੇ ਚ ਹੁੰਦੇ ਨੇ,
ਉਹੀ ਕਹਿੰਦਾ
ਹੋਰ ਆਪਣੇ ਚੱਲ।
ਪੱਚੀ ਇਹਦੇ ਚ ਹੁੰਦੇ ਨੇ, ਬਾਕੀ ਉਹਦੇ ਚ ਹੁੰਦੇ ਨੇ।
ਹੁਣ ਮੇਰੇ ਕੋਠੇ ਤੇ ਉਹ ਛਪੰਜਾ ਨੇ ਬਈ, ਸਤਵੰਜਾ ਐ ਹੋਣਗੇ, ਸਤਵੰਜਾ ਪਤਾ ਨਹੀਂ ਮੇਰੇ ਮਾੜੇ ਜਿਹੇ ਲੱਗਦੇ ਨੇ, ਉਹੀ ਤਾਂ ਕਹਿੰਦਾ ਮੈਂ ਤੁਹਾਨੂੰ।
ਤੇਰੇ ਚ ਪੰਜਾ ਕਿੰਨੇ ਕੁ ਲੱਗਦੇ ਨੇ?
ਤੁਹਾਡੇ ਵਾਲੇ ਹਾਂ ਕੋਠੇ ਤੇ ਉਹ ਵੀ ਥੋੜੇ ਲੱਗਦੇ ਮੈਂ ਬਸ ਜੇ।
ਮੈਂ ਉਹੀ ਕਹਿ ਰਿਹਾ ਵੀ ਇਹ ਭੈਣ ਚੋ ਮੈਨੂੰ ਘੱਟ ਲੱਗਦੇ ਸੀ।
ਹੂੰ
ਇੱਕ ਸੌ ਦੋ ਕਬੂਤਰ ਨੇ, ਗਿੱਲਾ ਤਾੜ ਕੇ ਗਿਣ ਦਿੰਦੇ ਆਪਾਂ।
ਆ ਅਸੀਂ ਕਦੇ ਅਸੀਂ ਵੀ ਐਂ ਦੇਖ ਰਹੇ ਸੀਗੇ, ਮੈਂ ਰਿੱਕੀ ਨੂੰ ਮੈਂ ਕਿਹਾ ਕਬੂਤਰ ਬੜੇ ਘੱਟ ਨੇ ਆਪਣੇ ਕੋਠੇ ਤੇ। ਫਿਰ ਅਸੀਂ ਵੈਸੇ ਹੀ ਹਿਸਾਬ ਜਿਹਾ ਲਾਇਆ, ਮੈਂ ਕਿਹਾ ਪਚਵੰਜਾ ਛਪੰਜਾ ਉੱਧਰ ਨੇ।
ਨਹੀਂ ਉਈਓ ਲਾ ਦਿੰਦੇ ਨੇ ਘੰਟਾ।
ਵੀਰੇ, ਰੋਜ਼ ਦੀ ਰੋਜ਼ ਭਾਵੇਂ ਹਜ਼ਾਰ ਰੱਖ ਲਾ, ਹਜ਼ਾਰ ਵਾਲਿਆਂ ਨੂੰ ਇੰਨੇ ਕੇ ਲੱਗਣਗੇ।
ਹੂੰ ਮੈਂ ਕਿਹਾ ਸਾਲੇ ਛਪੰਜਾ,
ਪਤਾ ਕੀ, ਰੋਜ਼ ਦੀ ਰੋਜ਼ ਕਬੂਤਰ ਨਿਗਾਹ ਚ ਰਹਿੰਦਾ।
ਮੈਂ ਕਿਹਾ ਸਾਲੇ ਸਤਵੰਜਾ ਕਬੂਤਰ ਤਾਂ ਨੀਚੇ ਉਹ ਨੇ, ਸਤਾਈ ਉਹ ਨੇ,
ਫਿਰ ਇਹਨਾਂ ਦੇ ਵਿੱਚੋਂ ਦੇਖ ਕੋਈ ਹੁਣ ਆਪਣੇ ਵਰਗਾ ਕੋਈ ਇੱਕ ਦਿਨ ਛੱਡ ਲਿਆ, ਆਪਾਂ ਨੂੰ ਨਾ ਪਤਾ ਲੱਗੇ ਕਿਹੜੇ
ਪੱਠੇ ਤਾਂ ਨਾ ਜਿਹੜੇ ਹੁਣ ਵਾਲੇ ਚੜਾਏ ਸੀ ਸਮਝ ਲਾ ਸਾਰੇ ਝੜ ਗਏ ਉਹ ਤਾਂ, ਕੋਈ ਕੋਈ ਬਚਿਆ ਪੱਠਾ ਤਾਂ।
ਅੱਸੀ ਤਾਂ ਹੀ ਹੋ ਗਏ। ਮੈਂ ਕਿਹਾ ਘੱਟੋ ਘੱਟ ਸੱਤਰ ਕਬੂਤਰ ਉੱਪਰ ਆ,
ਰੋਜ਼ ਦਾ ਡੇਲੀ ਦਸ ਰੁਪਏ ਆ ਕਬੂਤਰ ਨਹੀਂ।
ਆਹ ਬੈਠਾ ਬਾਬਰਾ
ਡੇਢ ਸੌ ਕਬੂਤਰ ਦੇ ਨੇੜੇ ਤੇੜੇ ਆਪਣੇ ਕੋਲ।
ਆ ਮੈਂ ਸੀ ਬੈਠਾ
ਇੱਕ ਹੋਰ ਉਰੇ ਕਸਮੇਲਾ ਜਿਹਾ ਨੀਲਾ ਫਿਰਦਾ ਆ।
ਮਰ ਫਿਰਦਾ ਨਹੀਂ ਤੇ ਆ
ਆਹ ਬੈਠਾ ਨੀਲਾ ਬੈਠਾ ਵਾਲਾ, ਇੱਕ ਆਹ ਬੈਠਾ ਨੀਲਾ ਬੱਠਾ, ਬੜੇ ਹੋ ਗਏ ਨਾ ਹੁਣ ਇਹ।
ਚਿੱਤਰੇ ਬੜੇ ਸੋਹਣੇ ਨੇ ਉਸਤਾਦ। ਕਿਹੜੇ ਪੱਠੇ?
ਹਾਂ ਬੈਠੇ
ਹਲੋ,
ਹਾਂ, ਨੀਲੇ ਬੱਠੇ ਬੈਠੇ ਦੋ।
ਢਿੱਲੇ ਹੋ ਗਏ, ਢਿੱਲੇ ਹੋ ਗਏ ਸੀ ਨਾ ਕਬੂਤਰ, ਹਰਕਤ ਚੱਲਦੀ ਸੀ।
ਅੱਛਾ, ਆਹੋ, ਜਦੋਂ ਆਪਾਂ ਉਦੋਂ ਆਏ ਸੀਗੇ ਢਿੱਲੇ ਸੀ ਉਦੋਂ।
ਕਿਹਨੇ ਲਿਆ ਨਾ ਮੈਨੂੰ ਘਰੇ ਪਤਾ ਨਹੀਂ ਆ ਗਏ।
ਆਹ ਦੇਖ ਮੈਸੀ ਓਏ, ਜਿਹਦਾ ਕੁੰਡਾ ਕੱਟ ਗਿਆ ਸੀਗਾ, ਉਹ ਡੋਰ ਚ ਫਸ ਗਿਆ।
ਅੱਛਾ ਹਾਂ, ਠੀਕ ਹੋ ਗਿਆ।
ਠੀਕ ਨਹੀਂ ਹੋ ਗਿਆ।
ਮੈਂ ਉੱਥੇ ਜਾ ਕੇ ਚੱਕੀ ਦੇ ਜਾ ਕੇ ਕਬੂਤਰ ਚੱਕ ਲਿਆ ਕੇ ਮੈਂ ਲੈ ਆਉਂਦਾ ਉਸ ਤੋਂ ਬਾਅਦ ਚਾਰ ਪੰਜ ਦਿਨ ਜਾ ਯਾਰ ਬੰਦਾ ਕੌਣ ਨਾਲੇ ਉੱਥੇ ਚੱਕੀ ਦੇ ਆਊਗਾ ਇੱਕ ਵਾਰ ਜਾ ਇੱਕ ਆਇਆ ਵੀ ਪੱਠੀ ਆ ਵਗੈਰਾ ਕਬੂਤਰ ਦੇ ਨਾਪਾ ਨਾਲ ਮੈਂ ਪਰ ਇਹ ਹੁਣ ਦੇ ਪੱਠੇ ਨੇ ਇਹਦਾ ਹੁਣ
ਆਹ ਤਾਂ ਹੁਣ ਦੇ ਪੱਠੇ ਨੇ।
ਦਾਣਾ ਜੀ ਹੁਣ
ਨਹੀਂ ਹੈਗੇ ਨੇ ਘੱਟੋ ਘੱਟ ਚਾਲੀ ਪੰਤਾਲੀ ਤਾਂ ਪੱਠੇ ਹੈਗੇ ਨੇ।
ਆਟਾ ਆਟਾ ਚੱਕਣਾ ਹੋਊ ਇਹਦਾ ਨਾਲ ਹੀ ਇਹਦੀ ਦਸ ਬਾਰਾਂ ਨੇ ਘੱਟੋ ਘੱਟ।
ਅੱਛਾ,
ਉਹ ਚਿੱਤਰਾ ਪੱਠਾ।
ਬਹੁਤ ਸੱਚ ਨਾ ਬਿਮਾਰੀ ਚ
ਵੀ ਬਾਕੀ ਪਿਛਲੇ ਸਾਲ ਵਾਲੇ ਹੀ ਨੇ ਸਾਰੇ।
ਨਾ ਮਦੀਨ ਵੱਧ ਨਵੇਂ ਚੜਾ ਲਏ ਬਾਹਰਲੇ ਮਦੀਨਾ,
ਮਰ ਗਏ।
ਅੱਛਾ, ਬਾਹਰ ਦੇ ਲਿਆ ਕੇ ਚੜਾ।
ਬਾਹਰਲੇ ਵੀ ਆਪਣੇ ਉਹ ਨਹੀਂ ਚੜਾਏਂਗੇ ਵੀ ਦੋ ਦੋ ਤਿੰਨ ਤਿੰਨ ਸਾਲੇ, ਅੱਠ ਅੱਠ ਗਲੀ ਦਾ, ਸੱਤ ਸੱਤ ਗਲੀ ਦਾ ਲਿਆ ਕੇ ਚੜਾ ਲਏ। ਅੱਠ ਗਲੀ ਦਾ, ਅੱਠ ਗਲੀ ਦਾ ਪੱਠਾ।
ਬਿਮਾਰੀਆਂ ਦਾ ਕੰਮ ਚੱਕਦਾ ਨਾ।
ਹੁਣ ਇਹ ਥੋੜੀ ਸਾਨਾ
ਲੋ ਜੀ, ਸੋਨੂ ਜੀ ਕਹਿ ਰਹੇ ਮੋਸਟ welcome, most welcome ਜੀ ਵੀਰ ਜੀ।
ਉਹਨਾਂ ਕੋਲ ਰੱਖ ਯਾਰ, ਗੁੱਸੇ ਨਹੀਂ ਹੈਗਾ ਇਹਨੂੰ।
ਸੋਨੂ ਮੋਸਟ welcome ਕਹਿ ਰਹੇ ਬਈ।
ਕੋਈ ਨਹੀਂ, ਸ਼ਨੀਵਾਰ ਆ ਰਹੇ ਹਾਂ ਅਸੀਂ।
ਸ਼ਨੀਵਾਰ ਆ ਰਹੇ ਸੋਨੂ ਜੀ। ਸੰਜੂ ਦਾ ਪੱਕਾ ਹੋਊਗਾ, ਸ਼ਾਇਦ ਅਸੀਂ ਵੀ ਆਈਏ ਨਾਲ।
ਹੈਨਾ? ਕੱਢਿਆ ਕਿਉਂ ਨਹੀਂ?
ਥੋੜਾ ਪਿੱਛੇ ਹੋ ਜਾ, ਪਾਣੀ ਪਾਣੀ ਪੀ ਲੈਣਾ, ਗਿਰ ਨਾ ਜਾਵੇ ਕੋਈ। ਪਿੱਛੇ ਨੂੰ ਆ ਜਾ ਰਿੱਕੀ।
ਨਾਲ ਦਾ ਕਿਹੜਾ ਉੱਠ ਨਹੀਂ ਆਪਣੇ।
ਉਹਨੇ ਪਤਾ ਕੀ ਆ, ਪਾਣੀ ਪੂਣੀ ਜਿਹਾ ਪੀ ਲੈਣਾ ਫਿਰ ਕਿਤੇ।
ਇਹ ਵੀ ਬੈਠ
ਫਰ ਹੈ ਨਹੀਂ ਇੰਨੇ ਇਹਨਾਂ ਦੇ, ਉੱਚਾ ਬਾਹਲਾ ਸਾਲਾ ਜਿਹੜਾ ਗਿਰ ਗਿਆ ਕਿਤੇ ਦੀ ਕਿਤੇ ਗਿਰੂ ਜਾ ਕੇ।
ਆਇਆ ਨਾ ਤੰਗ ਨਹੀਂ ਨਾ ਕਰਦੇ, ਤਾਂ ਆ ਕੇ ਫਲ ਚੜ ਜਾਂਦੇ।
ਇਹ ਕੀ ਫਸ ਗਿਆ, ਤੂੜ ਵਾਲਾ ਫਸ ਗਿਆ ਮੈਨੂੰ ਲੱਗਦਾ।
ਹੋ ਗਿਆ, ਠੀਕ ਹੋ ਗਿਆ।
ਚਾਬੀ ਲੈ ਲਈ।
ਚਾਬੀ ਥੱਲੇ ਲਾਇਆ, ਭੱਜ ਕੇ ਲਾਇਆ।
ਓਹ,
ਅਸੀਂ ਪਤਮਾਲਾ ਪਤਮਾਲਾ ਹੈ ਨਹੀਂ ਨਿਕਾਸ ਤੋਂ ਮੀਂਹ ਕਣੀ ਦਾ।
ਉਹ ਬਾਲਟੀ ਬੁਲਟੀ
ਪਾਣੀ ਚੋਈ ਜਾਂਦਾ ਉਰੇ ਛੱਤ ਤੇ ਦੇਖੇ ਨਹੀਂ ਜਿੱਥੇ ਚੋਇਆ ਹੋਇਆ।
ਵਿੱਚ ਉਹ ਆਏ ਗਿਆ ਨਾ, ਉਰੋਂ ਬੰਦ ਹੋ ਗਿਆ ਸੀਗਾ ਇਹ ਪੈਪ ਜਿਹਾ ਪੰਤਾ ਵਾਲਾ।
ਬਸ ਨਾਲ ਰੱਖਿਆ ਨਹੀਂ ਪਿਆ।
ਅਸਾਂ ਰੱਖਿਓ ਬਾਲਟੀ ਇੱਧਰ ਨੂੰ, ਇੱਧਰ ਰੱਖ ਲਓ।
ਪੰਤਾ ਯਾਰ ਬੱਦਰ ਉੱਤੇ ਹੀ ਜਾਂਦਾ ਫਿਰ।
ਪਾਣੀ ਆ।
ਪਾਣੀ ਪਾ ਦਿਓ ਚ ਪਾਣੀ ਸਾਰਾ ਹੀ।
ਬੰਦ ਕਰਤਾ।
ਇਹ ਤਾਂ ਮੀਂਹ ਪੈਂਦਾ ਯਾਰ, ਬੜਾ ਔਖਾ ਹੁੰਦਾ ਹੈਗਾ ਤੁਹਾਨੂੰ
ਆਹ ਪਾਣੀ ਪਾਉਣਾ ਇਹਦੇ 'ਚ ਤਾਂ। ਇਹ ਤਾਂ ਉਹ ਚ ਰੱਖ, ਟਰੇਆਂ 'ਚ ਰੱਖ।
ਉਹ ਜਾਂ ਟਰੇਆਂ ਚ।
ਹੈ।
ਹੈਂ?
ਨਹੀਂ, ਇੱਥੇ ਵੀ ਛੱਤ ਦਾ ਪਾਣੀ ਦਾ ਨਿਕਾਸ।
ਮੀਂਹ ਪੈਂਦਾ ਯਾਰ, ਇਹ ਮੀਂਹ ਪੈਂਦਾ ਫਿਰ।
ਮੈਂ ਹਾਂ ਹਾਂ
ਆਹ ਰੱਖਿਆ ਹੋਇਆ ਪਤਾ ਨਾਲ ਦਾ।
ਨਹੀਂ ਬਾਹਰ।
ਬਾਹਰ ਕਿਵੇਂ ਓਏ, ਉਹ ਤੇ ਜਾਂਦਾ ਬੱਦਰ ਉੱਤੇ ਦੀ ਇਹ। ਹੁਣ ਆਪਾਂ ਡੋਲਾਂਗੇ, ਬੱਦਰੇ ਹੀ ਜਾਊਗਾ ਪਾਣੀ ਬਾਹਰ।
ਨੀਚੇ ਡੁੱਲੂਗਾ ਫਿਰ ਨੀਚੇ ਜਾਊਗਾ ਇਹ। ਮੀਂਹ ਦੇ ਚ ਤਾਂ ਕਰਕੇ ਹੁੰਦਾ।
ਹੁਣ ਆਪਾਂ ਨੂੰ ਕਿਹੜਾ ਉਹ ਲੱਗਣਾ, ਬਾਹਰ ਹੀ ਲਾ ਕੇ ਥੱਲੇ ਜਾਏ ਨਹੀਂ।
ਹੁਣ ਮੀਂਹ ਦੇ ਚ ਤਾਂ ਕਰਕੇ ਚੱਲ ਮੀਂਹ ਦਾ ਪਾਣੀ ਪਿਆ ਰਿਹਾ ਹੈ।
ਸਾਇਆ ਸਭ ਕਾ ਟੰਗ ਦਿਓ ਯਾਰ।
ਉਹ ਚੱਕਰ ਇਹਨਾਂ ਨੂੰ ਬਾਹਰ ਜਾਊਗਾ, ਬਾਹਰੇ ਉਹ ਵੀ ਹੈਗੀ ਆ ਨਾਲੀਆਂ ਬੰਦ
ਹੈ ਨਾ ਛੇੜੀ ਬਾਅਦ ਚ।
ਨਾ ਨਾ, ਬਾਅਦ ਚੋਂ ਕਹਿਣਾ ਜੀ।
ਨਾਲੀਆਂ ਬੰਦ ਨੇ ਮੁਹੱਲਾ।
ਨਾ ਮੈਂ ਬਾਲਟੀ
ਨਾਲੀਆਂ ਤਕਰੀਬਨ ਸਾਰੀਆਂ ਬੰਦ ਕਰ, ਸੀਵਰੇਜ ਕਰਤੇ ਸਾਰੇ।
ਆਹ ਨੀਲੀ ਆ ਮੇਰੀ, ਆਹ ਨੀਲੀ ਤੇਰਾਂ ਚੌਦਾਂ ਸਾਲਾਂ ਦੀ।
ਦੇਖਿਆ bro, ਕਿਤਨਾ ਟਾਈਮ ਹੈ ਤੈਨੂੰ?
ਕਿੰਨੇ?
ਉਹਦਾ ਨੌ ਸਾਲ ਬਾਈ ਕੋਈ ਆਪਣੀ ਆਪਣਾ ਹੀ ਹੋ ਗਿਆ।
ਉਹ ਤਾਂ ਠੀਕ ਨੇ ਉਹਦੇ
ਤੇਰਾਂ ਚੌਦਾਂ ਸਾਲ ਦੀ ਹੈ ਕਬੂਤਰੀ ਆ
ਹਾਂ,
ਜਿਹੜੇ ਆਪਾਂ ਲੈ ਕੇ ਆਏ ਆ।
ਨੀਲੀ।
ਬਾਰਾਂ ਤੇਰਾਂ ਸਾਲ ਦੀ ਹੋ ਗਈ ਆ ਕਬੂਤਰੀ, ਦੇ ਲੋ ਦੇਖਣ ਨੂੰ ਲੱਗਦੀ ਆ।
ਲੜਾਈ ਦੇਖਿਆ ਉਹ ਤਾਂ ਠੀਕ ਨੇ।
ਆਹ ਆਪਣੇ ਕੋਲ ਵੀ ਆਈ ਸੀ।
ਆ ਪਹਿਲਾਂ ਵਾਲਾ ਥੋੜਾ ਜਿਹਾ ਚੜਨਾ ਚ ਕੋਲ ਕੋਲ ਬੂਟੀਆਂ ਉਹਨਾਂ ਦੀ
ਕਦੇ ਹੱਥ ਨਹੀਂ
ਪੱਕੀ ਆ,
ਜਾਣਗੇ ਤੇਰੇ ਕੋਲ।
ਤੇਰਾਂ ਚੌਦਾਂ ਸਾਲ ਦੀ ਹੈ ਜੀ ਕਬੂਤਰੀ।
ਤੇਰਾ ਦੇਖਣਾ ਵੀ
ਉਡਾਈ ਚ ਪੂਰੀ ਆ ਹੁਣ ਵੀ ਕਹਿੰਦੇ।
ਚਲੋ ਫਿਰ ਚੱਲੀਏ, ਸਾਢੇ ਤਿੰਨ ਹੋ ਗਏ।
ਹਾਂ, ਚੱਲਣੀ ਚਾਹੀਦਾ ਹੁਣ ਤਾਂ,
ਚਲੋ ਯਾਰ ਚਲੋ।
ਨਹੀਂ ਤਾਂ ਪਿੰਗਲੇ ਜਾਵਾਂਗੇ ਉਰੇ। ਜੈ ਜੀ ਗਰਮੀ ਪੈ ਰਹੀ ਹੈ।
ਮੈਂ ਦਾਣਾ ਦੂਣਾ ਵੀ ਦੇਖਣਾ ਭੈਣ ਚੋਦ ਮੈਨੂੰ।
ਸੂਰਜ ਦੇਖੋ ਜਰਾ, ਤਪਰਾ ਪੂਰਾ।
ਆ ਸਾਈ ਕਿਹਦਾ?
ਜੰਗਲੀ ਹੈ।
ਜੰਗਲੀ ਹੈ, ਜੰਗਲੀ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਫੇਰ ਦੁਬਾਰਾ ਲਾਈਵ ਦਿਖਾਵਾਂਗੇ ਅਖਤਰੀ ਦਾ ਕੋਠਾ ਤੁਹਾਨੂੰ ਫੇਰ ਦਿਖਾ ਦੀ ਇੱਕ ਵਾਰੀ। ਜੋਗਿੰਦਰ ਪਾਰਟੀ ਮਲੇਰਕੋਟਲਾ, ਅਖਤਰ ਉਸਤਾਦ ਜੀ, ਸਾਰੇ ਭਾਈ ਲੋਕ। ਹੈਲੋ ਅਖਤਰ ਜੀ, ਮੇਰੀ ਵੀਡੀਓ ਕੱਟ ਲਿਓ ਯਾਰ।
ਤੇਰਾ ਉਹ ਕਦਾ ਪੂਰਾ ਬੜਾਈ ਲੋ।